ਹੋ ਦਿਨ ਵਿਸਾਖੀ ਵਾਲਾ ਆਇਆ ਸੀ ਤੇ ਪੰਡਾਲ ਗਿਆ ਸਜਾਇਆ ਸੀ। ਹੋ ਸਾਰਾ ਸ਼ਹਿਰ ਗਿਆ ਰੁਸ਼ਨਾਇਆ ਸੀ। ਦੂਰੋਂ ਨੇੜਿਓਂ ਸਿੱਖ, ਹੋ ਦੂਰੋਂ ਨੇੜਿਓਂ ਸਿੱਖ ਬੁਲਾਉਂਦੇ ਐ, ਸੀਸ ਪੰਜ ਸਿੱਖਾਂ ਦੇ ਕੱਟ ਕੇ ਤੇ ਅੱਜ ਖਾਲਸਾ ਪੰਥ, ਅੱਜ ਖਾਲਸਾ ਪੰਥ ਸਜਾਉਂਦੇ ਐ। ਸੀਸ ਪੰਜ ਸਿੱਖਾਂ ਦੇ ਕੱਟ ਕੇ ਤੇ ਅੱਜ ਖਾਲਸਾ ਪੰਥ ਸਜਾਉਂਦੇ ਐ।
ਗੁਰੂ ਜੀ ਸਟੇਜ ਦੇ ਉੱਤੇ ਚੜ੍ਹ ਕੇ ਤੇ ਹੱਥ ਨੰਗੀ ਤਲਵਾਰ ਨੂੰ ਫੜ ਕੇ ਤੇ ਗੱਲ ਕਹਿਣ ਲੱਗੇ ਉਹ ਖੜ੍ਹ ਕੇ ਤੇ, ਚੋਜੀ ਕੋਈ ਚੋਜ, ਚੋਜੀ ਕੋਈ ਚੋਜ ਰਚਾਉਂਦੇ ਐ, ਸੀਸ ਪੰਜ ਸਿੱਖਾਂ ਦੇ ਕੱਟ ਕੇ ਤੇ ਅੱਜ ਖਾਲਸਾ ਪੰਥ, ਅੱਜ ਖਾਲਸਾ ਪੰਥ ਸਜਾਉਂਦੇ ਐ।
ਹੋ ਪੰਜ ਸਿੱਖ ਆਏ ਵਾਰੋ ਵਾਰੀ ਸੀ, ਸਿਰ ਕੱਟੇ ਮਾਰ ਕਟਾਰੀ ਸੀ। ਦ੍ਰਿਸ਼ ਵੇਂਹਦੀ ਖਲਕਤ ਸਾਰੀ ਸੀ। ਗੁਰੂ ਇਹ ਕੀ ਕਹਿਰ, ਗੁਰੂ ਇਹ ਕੀ ਕਹਿਰ ਕਮਾਉਂਦੇ ਐ, ਸੀਸ ਪੰਜ ਸਿੱਖਾਂ ਦੇ ਕੱਟ ਕੇ ਤੇ ਅੱਜ ਖਾਲਸਾ ਪੰਥ, ਅੱਜ ਖਾਲਸਾ ਪੰਥ ਸਜਾਉਂਦੇ ਐ। ਸੀਸ ਪੰਜ ਸਿੱਖਾਂ ਦੇ ਕੱਟ ਕੇ ਤੇ ਅੱਜ ਖਾਲਸਾ ਪੰਥ, ਅੱਜ ਖਾਲਸਾ ਪੰਥ ਸਜਾਉਂਦੇ ਐ।
ਕੋਈ ਸਮਝ ਨਾ ਸਕੇ ਕਹਾਣੀ ਨੂੰ, ਪਾ ਪਤਾਸਿਆਂ ਦੇ ਵਿੱਚ ਪਾਣੀ ਨੂੰ। ਕੋਈ ਸਮਝ ਨਾ ਸਕੇ ਕਹਾਣੀ ਨੂੰ, ਪਾ ਪਤਾਸਿਆਂ ਦੇ ਵਿੱਚ ਪਾਣੀ ਨੂੰ। ਮੁਖੋਂ ਪੜ੍ਹਨ ਲੱਗੇ ਗੁਰਬਾਣੀ ਨੂੰ, ਖੰਡਾ ਬਾਟੇ ਵਿੱਚ, ਖੰਡਾ ਬਾਟੇ ਵਿੱਚ ਚਲਾਉਂਦੇ ਐ, ਸੀਸ ਪੰਜ ਸਿੱਖਾਂ ਦੇ ਕੱਟ ਕੇ ਤੇ ਅੱਜ ਖਾਲਸਾ ਪੰਥ, ਅੱਜ ਖਾਲਸਾ ਪੰਥ ਰਚਾਉਂਦੇ ਐ।
ਹੋ ਸੀਸ ਧੜਾਂ ਦੇ ਨਾਲ ਮਿਲਾਏ ਐ, ਪੰਜ ਪਿਆਰੇ ਗਏ ਸਜਾਏ ਐ। ਹੋ ਲਿਆ ਸਟੇਜ ਦੇ ਉੱਤੇ ਬਿਠਾਏ ਐ, ਹੱਥੀਂ ਆਪਣੇ ਅੰਮ੍ਰਿਤ, ਹੱਥੀਂ ਆਪਣੇ ਅੰਮ੍ਰਿਤ ਛਕਾਉਂਦੇ ਐ। ਹੋ ਸੀਸ ਪੰਜ ਸਿੱਖਾਂ ਦੇ ਕੱਟ ਕੇ ਤੇ ਅੱਜ ਖਾਲਸਾ ਪੰਥ, ਅੱਜ ਖਾਲਸਾ ਪੰਥ ਸਜਾਉਂਦੇ ਐ। ਸੀਸ ਪੰਜ ਸਿੱਖਾਂ ਦੇ ਕੱਟ ਕੇ ਤੇ ਅੱਜ ਖਾਲਸਾ ਪੰਥ ਸਜਾਉਂਦੇ ਐ।
ਨਿੰਦਰਾ ਗੁਲਾਮੀ ਦੇ ਸੰਗਲ ਲਾਹੇ ਐ, ਗਿੱਦੜਾਂ ਤੋਂ ਸ਼ੇਰ ਬਣਾਏ ਐ। 1.25 ਲੱਖ ਦੇ ਨਾਲ ਲੜਾਏ ਐ, ਬੂਟਾ ਮਣਵੀਰ, ਬੂਟਾ ਮਣਵੀਰ ਤਗਾਉਂਦੇ ਐ।
ਸੀਸ ਪੰਜ ਸਿੱਖਾਂ ਦੇ ਕੱਟ ਕੇ ਤੇ
ਅੱਜ ਖਾਲਸਾ ਪੰਥ,
ਅੱਜ ਖਾਲਸਾ ਪੰਥ ਸਜਾਉਂਦੇ ਐ। ਸੀਸ ਪੰਜ ਸਿੱਖਾਂ ਦੇ ਕੱਟ ਕੇ ਤੇ ਅੱਜ ਖਾਲਸਾ ਪੰਥ, ਅੱਜ ਖਾਲਸਾ ਪੰਥ ਸਜਾਉਂਦੇ ਐ।
ਬੰਦ ਕਰਕੇ ਆ।
ਆਏ ਕਿੱਥੋਂ ਤੁਸੀਂ?